ਅੱਜ ਆਪਾਂ ਬਣਾਵਾਂਗੇ ਈਦ ਤੇ ਸਪੈਸ਼ਲ ਬਣਨ ਵਾਲਾ ਸ਼ਰਬਤ, ਜਿਸ ਨੂੰ ਕਿ ਮੁਹੱਬਤ ਦਾ ਸ਼ਰਬਤ ਵੀ ਕਹਿੰਦੇ ਹਨ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਹੀ ਚਟਪਟ ਬਣ ਕੇ ਤਿਆਰ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਇਹ ਸ਼ਰਬਤ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਲਿਆ ਹੈ ਵਾਟਰਮੈਲਨ ਤੇ ਇਸ ਨੂੰ ਹੁਣ ਆਪਾਂ ਕੱਟ ਲਵਾਂਗੇ। ਗਰਮੀਆਂ ਸਟਾਰਟ ਹੋ ਗਈਆਂ ਹਨ, ਬਹੁਤ ਹੀ ਵਧੀਆ ਫਰੈਸ਼ ਵਾਟਰਮੈਲਨ ਆਉਣੇ ਸਟਾਰਟ ਹੋ ਗਏ ਹਨ। ਤੁਸੀਂ ਜ਼ਰੂਰ ਇਸ ਦੀ ਡਰਿੰਕ ਬਣਾ ਕੇ ਪੀਓ, ਬਹੁਤ ਹੀ ਜ਼ਿਆਦਾ ਫਰੈਸ਼ ਮਹਿਸੂਸ ਕਰੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦੀ ਹੈ। ਬੱਚਿਆਂ ਨੂੰ ਵੀ ਸਪੈਸ਼ਲ ਤੌਰ ਤੇ ਬਹੁਤ ਪਸੰਦ ਆਉਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਕੱਟ ਲਵਾਂਗੇ। ਇਹ ਦੇਖੋ ਕਿੰਨਾ ਵਧੀਆ ਵਾਟਰਮੈਲਨ ਹੈ ਤੇ ਇਸ ਦਾ ਕਲਰ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ, ਬਿਲਕੁਲ ਫਰੈਸ਼ ਹੈ। ਹੁਣ ਇਸ ਦੇ ਆਪਾਂ ਬਰੀਕ ਬਰੀਕ ਪੀਸ ਕੱਟ ਲਵਾਂਗੇ। ਰੋਜ਼ਿਆਂ ਦੇ ਵਿੱਚ ਵੀ ਇਸ ਨੂੰ ਸਪੈਸ਼ਲ ਤੌਰ ਤੇ ਬਣਾਇਆ ਜਾਂਦਾ ਹੈ ਤੇ ਪੀਤਾ ਜਾਂਦਾ ਹੈ। ਇਹ ਇੱਕ ਸਪੈਸ਼ਲ ਡਰਿੰਕ ਹੈ ਈਦ ਦੀ ਤੇ ਰੋਜ਼ਿਆਂ ਵਾਸਤੇ। ਇਸ ਤਰ੍ਹਾਂ ਆਪਾਂ ਇਸ ਦੇ ਕੱਟ ਲਗਾ ਕੇ ਬਰੀਕ ਬਰੀਕ ਪੀਸ ਕੱਟ ਲਵਾਂਗੇ। ਇਹ ਬਹੁਤ ਹੀ ਰਿਫਰੈਸ਼ਿੰਗ ਡਰਿੰਕ ਹੁੰਦੀ ਹੈ। ਤੁਸੀਂ ਜਦੋਂ ਮਰਜ਼ੀ ਗਰਮੀਆਂ ਦੇ ਵਿੱਚ ਇਸ ਨੂੰ ਬਣਾ ਕੇ ਪੀ ਸਕਦੇ ਹੋ। ਬਹੁਤ ਹੀ ਜ਼ਿਆਦਾ ਆਪਾਂ ਨੂੰ ਫਰੈਸ਼ ਮਹਿਸੂਸ ਕਰਾਉਂਦੀ ਹੈ। ਇਹ ਦੇਖੋ, ਇਸ ਤਰ੍ਹਾਂ ਆਪਾਂ ਹਾਫ ਵਾਟਰਮੈਲਨ ਲੈ ਕੇ ਉਸ ਦੇ ਪੀਸ ਕੱਟ ਲਏ ਹਨ। ਇੱਥੇ ਆਪਾਂ ਸਾਰਾ ਵਾਟਰਮੈਲਨ ਕੱਟ ਲਿਆ ਹੈ। ਹੁਣ ਇਸ ਨੂੰ ਆਪਾਂ ਅਲੱਗ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਆਪਾਂ ਸ਼ਰਬਤ ਬਣਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਖੁੱਲ੍ਹਾ ਜਿਹਾ ਬਾਉਲ ਲਵਾਂਗੇ। ਤੁਸੀਂ ਕੋਈ ਵੀ ਬਰਤਨ ਖੁੱਲ੍ਹਾ ਜਿਹਾ ਲੈ ਸਕਦੇ ਹੋ। ਉਸ ਦੇ ਵਿੱਚ ਆਪਾਂ ਐਡ ਕਰਾਂਗੇ ਦੁੱਧ, ਜੋ ਕਿ ਮੈਂ ਚਿਲਡ ਮਿਲਕ ਲਿਆ ਹੈ। ਤੁਸੀਂ ਵੀ ਚਿਲਡ ਮਿਲਕ ਲਓਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗਾ। ਤੇ ਇਹ ਮੈਂ ਸਬਜ਼ਾ ਸੀਡ, ਜੋ ਕਿ ਮੈਂ ਸਵੇਰੇ ਸੋਕ ਕਰ ਲਏ ਸਨ, ਉਹ ਐਡ ਕਰ ਲਏ ਹਨ। ਤੇ ਇਹ ਹੈ ਗੂੰਦ ਕਤੀਰਾ, ਜਿਸ ਦੇ ਨਾਲ ਜ਼ਿਆਦਾ ਟੇਸਟੀ ਤੇ ਰਿਫਰੈਸ਼ਿੰਗ ਬਣ ਕੇ ਤਿਆਰ ਹੋਵੇਗਾ, ਕਿਉਂਕਿ ਗੂੰਦ ਕਤੀਰੇ ਦੇ ਸਭ ਨੂੰ ਫਾਇਦਿਆਂ ਦਾ ਪਤਾ ਹੈ। ਇਹ ਆਪਣੇ ਅੰਦਰੋਂ ਗਰਮੀ ਨੂੰ, ਹੀਟ ਨੂੰ ਖਤਮ ਕਰਦਾ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਰੂਹ ਅਫਜ਼ਾ ਐਡ ਕਰ ਦਵਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਬਣਾਉਣਾ ਬਹੁਤ ਈਜ਼ੀ ਹੈ, ਸਾਰੇ ਹੀ ਇਸ ਨੂੰ ਬਣਾਉਣਾ ਜਾਣਦੇ ਹਨ। ਇਹ ਕੋਈ ਰਾਕਟ ਸਾਇੰਸ ਨਹੀਂ ਹੈ ਕਿ ਜਿਸ ਨੂੰ ਬਣਾਉਣਾ ਬਹੁਤ ਔਖਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਆਈਸ ਕਿਊਬ ਐਡ ਕਰ ਦਵਾਂਗੇ ਤੇ ਹੁਣ ਆਪਾਂ ਐਡ ਕਰਾਂਗੇ ਵਾਟਰਮੈਲਨ ਦੇ ਪੀਸ। ਤੇ ਲਓ ਜੀ, ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਰਿਫਰੈਸ਼ਿੰਗ ਡਰਿੰਕ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ, ਜੋ ਕਿ ਈਦ ਦੀ ਸਪੈਸ਼ਲ ਡਰਿੰਕ ਹੈ।
ਹੁਣ ਇਸ ਨੂੰ ਥੋੜਾ ਜਿਹਾ ਆਪਾਂ ਉੱਤੋਂ ਹੋਰ ਜ਼ਿਆਦਾ ਵਧੀਆ ਦਿਖਾਉਣ ਦੇ ਲਈ ਥੋੜੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ ਐਡ ਕਰਾਂਗੇ। ਇਹ ਮੈਂ ਫਰੈਸ਼ ਗੁਲਾਬ ਤੋੜ ਕੇ ਲਿਆਂਦਾ ਸੀ ਤੇ ਉਸ ਦੀਆਂ ਆਪਾਂ ਇਸ ਦੇ ਵਿੱਚ ਪੱਤੀਆਂ ਐਡ ਕਰ ਲਈਆਂ ਹਨ। ਤੇ ਲਓ ਦੇਖੋ ਕਿੰਨਾ ਵਧੀਆ ਆਪਣਾ ਡਰਿੰਕ ਬਣ ਕੇ ਤਿਆਰ ਹੋ ਚੁੱਕਾ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਾਂ ਸਰਵ ਕਰ ਲਿਆ ਹੈ ਆਪਣਾ ਸ਼ਰਬਤ। ਹੁਣ ਆਪਾਂ ਇਸ ਨੂੰ ਇੰਜੋਏ ਕਰਾਂਗੇ। ਤੁਸੀਂ ਵੀ ਬਣਾਇਓ, ਪੀਓ, ਇੰਜੋਏ ਕਰਿਓ। ਫੀਡਬੈਕ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।